I'm ਦਾ ਕਰਵਾਨੀ ਰਾਸਿਕ ਓੰਕਾਰ ਨਾਮ ਜਿਸੈ ਨਾਮੁ ਜਿਸੈ ਕੀ ਆਰੋੜਾ ਜਾ ਆ ਆ ਜਾ ਜੋ ਰਵਾਨ ਪਰੇ ਭੋਇ ਨਦਨ ਹਰਿ ਨਾਥ ਏ ਮਨੁ ਆਏ ਦਸਾਂ ਪਤਸੈਆਂ ਦੇ ਸਰੂਪ ਧਨ ਤਨ ਦੇ ਤੇ ਆਈਏ ਜਿਹੜੇ ਆਉਂਦੇ ਆਉਂਦੇ ਗਜਾਜ ਤੇਵਾਦੋ ਸਾਹਿਬ ਜੀ ਦਾ ਨਾਮ ਜਪਿਆ ਜਾਂਦਾ। ਓ ਰੱਬ ਮੈਂ ਸਹੇਜੀ ਤੋਂ ਸੋਨਰਪੈ ਸਤਿਗੁਰumਦਾਸ ਮਹਾਰਾਜ ਕੀ ਜੈ ਬੋਲੇ ਸੋਨਰਪੈ ਸਤਗੁਰੂ ਬਾਬਾ ਮੰਗਲਦਾਸ ਮਹਾਰਾਜ ਕੀ ਜੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਪਵਾਰੀ ਪਰਿਵਾਰ ਦੇ ਪਰਮ ਸਤਿਕਾਰਯੋਗ ਗੁਰੂ ਰੂਪ ਗੁਰਪਿਆਰੇ ਸਾਹਿਬ ਸਿੰਘ ਜੀ ਅੱਜ ਬ੍ਰਾਹਮਣੇ ਨੇ ਸੰਤ ਬਾਬਾ ਮੇਰ ਸਿੰਘ ਜੀ ਜਨਾਂ ਦੀ ਯਾਦ ਵਿੱਚ ਬਾਬਾ ਆਣੀਆਂ ਕਹਾਣੀਆਂ ਪੁੱਤ ਸੁਪੁੱਤ ਕਰਨ ਦੇ ਮਹਾਨ ਬਖਸ਼ਰ ਜਨਾਂ ਦੇ ਪਰਿਵਾਰ ਸਤਕਾਰਯੋਗ ਬੀਬੀ ਜੀ ਸ਼੍ਰੀਮਤੀ ਸੁਭਾਂਤੌਰ ਜੀ ਜਨਾਂ ਦੇ ਸਾਬਜਾ ਦੇ ਕਾਕਾ ਬਰਿੰਦਰ ਸਿੰਘ ਜੀ ਕਾਕਾ ਕੁਲਵਿੰਦਰ ਸਿੰਘ ਜੀ ਸਾਰੇ ਪਰਿਵਾਰ ਵੱਲੋਂ ਸੰਤ ਬਾਬਾ ਮੇਰ ਸਿੰਘ ਦੀ ਯਾਦ ਵਿੱਚ ਸੁਖਮਨੀ ਸੁਖ ਅਮਰਤ ਪ੍ਰਣਾਮ من وشرام لاہر اپنے ہاں جی لنگ بابا منگل دس جی مہاراج جی سان لنگرے چلتے پے سو ساری سا سنگا کا بہت بہت دنواد مہاراج جی کرپا کر سیوک پروار دیا سیوا در پروان کرتے ہوئے سیوک پروار نو ਨੇ ਕੀ ਆਸ਼ੀਰਵਾਦਾਂ ਬਖਸ਼ ਕੇ ਆਗਾਮੇ ਸਮਾ ਸੁਖਾ ਪ੍ਰਿਆਬਖਸ਼ ਕੇ ਸਤਿਗੁਰ ਜੀ ਦੇ ਕਿਰਪਾ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ